ਕਿਉਂਕਿ ਕਾਂਗਰਸ ਪਾਰਟੀ ਸੱਤਾ ਦੇ ਵਿੱਚ ਹੀ ਨਹੀਂ ਹੈ। ਗੱਲ ਤਾਂ ਇਹ ਹੈ, ਸ਼ੋਰ ਸ਼ਰਾਬਾ ਤਾਂ ਕਰਦੇ ਨੇ ਬੜਾ, ਇਹ ਵੀ ਅਨਫੋਰਚੂਨੇਟ ਹੈ। ਜੋ ਉਹ ਚਾਹੁੰਦੇ ਨੇ ਉਹਨਾਂ ਦੀ ਮਦਦ ਕੀਤੀ ਜਾਏ ਕਿਸਾਨਾਂ ਦੀ। ਇਹ ਜਿਹੜੀਆਂ ਸ਼ਾਖਾਵਾਂ ਹੈ ਨਾ ਦਰਖਤ ਦੇ ਵਿੱਚ, ਧੋਖਾ, ਝੂਠ, ਫਰੇਬ, ਇਹ ਚੀਜ਼ਾਂ ਅੱਗੇ ਆ ਗਈਆਂ ਨੇ ਕਿ ਕੈਪਟਨ ਸਾਹਿਬ ਨੂੰ ਇੰਨਾ ਮਾਨ ਸਨਮਾਨ ਦਿੱਤਾ ਹੈ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ। ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ ਧੋਖਾ ਖਾ ਸਕਦੀ ਹੈ, ਪਰ ਹਮੇਸ਼ਾ ਨਹੀਂ। ਔਰ ਫਿਰ ਉਹ ਪੰਜਾਬੀ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਗੱਲ ਕਰੀਏ ਸਿਆਸਤ ਦੀ ਤਾਂ ਰਾਜਨੀਤਿਕ ਖੇਤਰ ਦੇ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਵੱਡੀਆਂ-ਵੱਡੀਆਂ ਅ, ਮੱਲਾਂ ਮਾਰੀਆਂ ਗਈਆਂ ਨੇ ਔਰ ਅ, ਜਦੋਂ ਇਲੈਕਸ਼ਨਾਂ ਦਾ ਦੌਰ ਆਉਂਦਾ ਤੇ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾਂਦਾ। ਲੋਕ ਸਭਾ ਚੋਣਾਂ ਜੋ ਨਜ਼ਦੀਕ ਆ ਰਹੀਆਂ ਨੇ, ਉਸ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਸਿਆਸੀ ਹਲਕਿਆਂ ਦੇ ਵਿੱਚ ਕਾਫੀ ਮਾਮਲਾ ਭਖ ਰਿਹਾ। ਚਾਹਵਾਨ ਉਮੀਦਵਾਰ ਆਪਣੇ ਆਪ ਨੂੰ ਐਜ਼ ਏ ਕੈਂਡੀਡੇਟ ਦੇ ਤੌਰ ਤੇ ਨਾਮਜ਼ਦ ਲਈ ਇਲੈਕਸ਼ਨ ਲੜਨਾ ਚਾਹੁੰਦੇ ਨੇ, ਉਹਨਾਂ ਵੱਲੋਂ ਵੀ ਅ, ਐਪਲੀਕੇਸ਼ਨਾਂ ਦਿੱਤੀਆਂ ਜਾ ਰਹੀਆਂ ਨੇ ਇਲੈਕਸ਼ਨ ਲੜਨ ਵਾਸਤੇ। ਗੱਲ ਕਰੀਏ ਹੁਸ਼ਿਆਰਪੁਰ ਦੀ ਲੋਕ ਸਭਾ ਹਲਕੇ ਦੀ ਤਾਂ ਹੁਸ਼ਿਆਰਪੁਰ ਤੋਂ ਜੇ ਕਾਂਗਰਸ ਪਾਰਟੀ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਵੱਲੋਂ ਸਾਬਕਾ ਐਮਪੀ ਸ਼੍ਰੀਮਤੀ ਸੰਤੋਸ਼ ਚੌਧਰੀ, ਜੋ ਕਿ ਕਾਫੀ ਲੰਬੇ ਸਮੇਂ ਤੋਂ ਕਾਂਗਰਸ ਦੇ ਵਿੱਚ ਰਹਿ ਚੁੱਕੇ ਨੇ ਤੇ ਕੇਂਦਰ ਦੇ ਵਿੱਚ ਮੰਤਰੀ ਵੀ ਰਹਿ ਚੁੱਕੇ ਨੇ। ਇਹਨਾਂ ਦੇ ਪਰਿਵਾਰ ਦੇ ਪਿਛੋਕੜ ਦੀ ਗੱਲ ਕਰੀਏ ਤਾਂ ਪਿੱਛੋਂ ਪੇਕਾ ਪਰਿਵਾਰ ਔਰ ਸਹੁਰਾ ਪਰਿਵਾਰ, ਜੋ ਕਿ ਪਹਿਲਾਂ ਤੋਂ ਹੀ ਆਜ਼ਾਦੀ ਤੋਂ ਪਹਿਲਾਂ ਕਾਂਗਰਸ ਦੇ ਨਾਲ ਜੁੜਿਆ ਹੋਇਆ ਤੇ ਕਾਫੀ ਵੱਡੀਆਂ ਵੱਡੀਆਂ ਮੱਲਾਂ ਵੀ ਮਾਰੀਆਂ ਹੋਈਆਂ ਨੇ। ਸੋ ਸਾਡੇ ਨਾਲ ਮੌਜੂਦ ਨੇ ਸਾਬਕਾ ਮੰਤਰੀ ਸ਼੍ਰੀਮਤੀ ਸੰਤੋਸ਼ ਚੌਧਰੀ ਜੀ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਬਾਰੇ ਉਹਨਾਂ ਵੱਲੋਂ ਜਾਣਕਾਰੀ ਹਾਸਲ ਕਰਦੇ ਹਾਂ ਕਿ ਜੇ ਉਹਨਾਂ ਨੂੰ ਪਾਰਟੀ ਵੱਲੋਂ ਟਿਕਟ ਮਿਲਦੀ ਹੈ ਤਾਂ ਕਿਵੇਂ ਉਹਨਾਂ ਦਾ ਹਲਕੇ ਦੇ ਵਿੱਚ ਰੁਝਾਨ ਰਹੇਗਾ ਤੇ ਕੀ ਉਹਨਾਂ ਦੇ ਚੋਣ ਮਨੋਰਥ ਹੋਣਗੇ। ਇੱਕ ਲੰਬੇ ਸਮੇਂ ਤੋਂ ਤੁਹਾਡਾ ਜਿਹੜਾ ਸਿਆਸੀ ਰੁਝਾਨ ਰਿਹਾ ਰਾਜਨੀਤਿਕ ਖੇਤਰ ਦੇ ਵਿੱਚ, ਕਾਂਗਰਸ ਪਾਰਟੀ ਨਾਲ ਕਾਫੀ ਲੰਬੇ ਅਰਸੇ ਆਜ਼ਾਦੀ ਤੋਂ ਪਹਿਲਾਂ ਦਾ ਪਰਿਵਾਰ ਤੁਹਾਡਾ ਰਾਜਨੀਤਿਕ ਖੇਤਰ ਨਾਲ ਜੁੜਿਆ ਹੋਇਆ, ਕਾਂਗਰਸ ਪਾਰਟੀ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਜਾ ਰਹੀ ਹੈ, ਸੇਵਾ ਨਿਭਾਈ ਜਾ ਰਹੀ ਹੈ, ਤੇ ਕਿਵੇਂ ਦੇਖਦੇ ਹੋ ਜੀ ਜਿਹੜੀਆਂ ਹੁਣ ਲੋਕ ਸਭਾ ਇਲੈਕਸ਼ਨ ਆ ਰਹੀਆਂ ਨੇ, ਉਹਨਾਂ ਵਿੱਚ ਕਿਵੇਂ ਦਾ ਤੁਹਾਡਾ ਅ, ਰੁਚੀ ਬਣੀ ਹੋਈ ਹੈ? ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਟਿਕਟ ਮਿਲੇ ਔਰ ਤੁਸੀਂ ਸੇਵਾ ਦੇ ਵਿੱਚ ਹਾਜ਼ਰ ਹੋਵੋ?
ਚੀਮਾ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੌਕਾ ਦੇ ਰਹੇ ਹੋ।
ਆਉਣ ਵਾਲੇ ਚੁਣਾਵ ਦੇ ਬਾਰੇ ਕੁਝ ਮੈਂ ਕਹਿ ਸਕਾਂ। ਵੈਸੇ ਤਾਂ ਮੇਰਾ ਜਿਹੜਾ ਜਨਮ ਹੋਇਆ ਹੈ, ਉਹੀ ਇੱਕ ਕਾਂਗਰਸੀ ਪਰਿਵਾਰ ਦੇ ਵਿੱਚ ਹੋਇਆ ਹੈ, ਇੱਕ ਇਹੋ ਜਿਹੇ ਪਰਿਵਾਰ ਦੇ ਵਿੱਚ ਜਿਨ੍ਹਾਂ ਨੇ ਹਿੰਦੁਸਤਾਨ ਦੀ ਆਜ਼ਾਦੀ ਦੇ ਲਈ ਸੰਘਰਸ਼ ਕੀਤਾ, ਲੜਾਈਆਂ ਲੜੀਆਂ। ਔਰ ਇੱਥੇ ਤੱਕ ਕਿ ਜਦੋਂ ਮੈਂ ਜਰਾ ਜਿਹੀ ਬੱਚਾ ਹੀ ਪੈਦਾ ਹੋਈ ਸੀ ਤੇ ਮੇਰੇ ਪਿਤਾ ਜੀ ਉਸ ਵੇਲੇ ਉਹ ਏਰੀਆ ਜਿਹੜਾ ਹਿਮਾਚਲ ਦੇ ਵਿੱਚ ਸੀਗਾ, ਪੈਪਸੂ ਦੇ ਵਿੱਚ ਸੀ, ਤੇ ਜਦੋਂ ਉਹ ਇਹ ਅੰਗਰੇਜ਼ਾਂ ਦੇ ਨਾਲ ਲੜਾਈ ਲੜ ਰਹੇ ਸੀ ਆਜ਼ਾਦੀ ਦੀ, ਤੇ ਉਸ ਵੇਲੇ ਉਹ ਗਾਂਧੀ ਟੋਪੀ ਆਪਣੀ ਜੇਬ ਦੇ ਵਿੱਚ ਰੱਖ ਕੇ ਜੰਗਲ ਦੇ ਵਿੱਚ ਮੀਟਿੰਗ ਕਰਨ ਜਾਂਦੇ ਸੀ। ਔਰ ਜਦੋਂ ਮੀਟਿੰਗ ਕਰਦੇ ਸੀ ਤੇ ਉਹ ਗਾਂਧੀ ਟੋਪੀ ਪਹਿਨ ਕੇ ਕਰਦੇ ਸੀ। ਕਿੰਨੀ ਉਹਨਾਂ ਦੇ ਅੰਦਰ ਇਹ ਜਜ਼ਬਾਤ ਸੀਗੇ ਆਪਣੇ ਹਿੰਦੁਸਤਾਨ ਦੇ ਲਈ। ਔਰ ਉਸ ਪਰਿਵਾਰ ਦੇ ਵਿੱਚ ਮੇਰਾ ਜਨਮ ਹੋਇਆ ਹੈ। ਮਾਤਾ ਜੀ ਵੀ ਉਹਨਾਂ ਸੰਸਕਾਰਾਂ ਨੂੰ ਲੈ ਕੇ ਹੀ ਤੁਰਦੇ ਰਹੇ। ਔਰ ਜਦੋਂ ਬੱਚਾ ਸੀ ਤੇ ਮੈਂ ਵੀ ਉਹਨਾਂ ਦੇ ਨਾਲ, ਮੈਨੂੰ ਯਾਦ ਹੈ, ਬੜੀ ਦੂਰ ਦੂਰ ਪਹਾੜ ਦਾ ਏਰੀਆ ਹੈ, ਕਿੱਥੇ ਘਰ ਹੈ, ਉੱਥੇ ਉਹਨਾਂ ਦੇ ਨਾਲ ਜਾਣਾ ਔਰ ਗੱਲ ਜਿਹੜੀ ਕਰਨੀ ਹੈ ਉਹ ਹਿੰਦੁਸਤਾਨ ਦੀ ਆਜ਼ਾਦੀ ਦੀ ਕਰਨੀ ਹੈ ਕਿ ਆਜ਼ਾਦ ਹੋਈਏ ਅਸੀਂ। ਚੁਣਾਵ, ਕਿਉਂਕਿ ਤੁਸੀਂ ਹੁਣੇ ਗੱਲ ਕੀਤੀ ਹੈ ਕਿ ਲੋਕ ਸਭਾ ਦਾ ਚੁਣਾਵ ਆ ਰਿਹਾ ਹੈ, ਅਸੀਂ ਤਾਂ ਜੀਵਨ ਪਰਯੰਤ ਚੁਣਾਵ ਹੀ ਵੇਖੇ ਨੇ। ਪਹਿਲੇ ਆਪਣੇ ਪੇਕੇ ਘਰ ਪਿਤਾ ਜੀ ਨੂੰ ਦੇਖਿਆ ਚੁਣਾਵ ਲੜਦੇ, ਉਹ ਨਾਰਾਇਣਗੜ੍ਹ ਤੋਂ ਜਿਹੜਾ ਹਰਿਆਣੇ ਦੇ ਵਿੱਚ ਹੈ, ਉੱਥੋਂ ਵੀ ਐਮ ਐਲ ਏ ਰਹੇ, ਬੜੀਆਂ ਵੋਟਾਂ ਨਾਲ ਜਿੱਤੇ, ਸਭ ਤੋਂ ਜ਼ਿਆਦਾ ਵੋਟਾਂ ਉਹਨਾਂ ਦੀਆਂ ਸੀਗੀਆਂ। ਔਰ ਉਸ ਤੋਂ ਬਾਅਦ ਕੰਡਾਘਾਟ ਜਿਹੜਾ ਹੁਣ ਹਿਮਾਚਲ ਦੇ ਵਿੱਚ ਹੈ, ਉੱਥੋਂ ਐਮ ਐਲ ਏ ਰਹੇ, ਪੈਪਸੂ ਵਿੱਚ ਮੰਤਰੀ ਰਹੇ, ਪੰਜਾਬ ਦੇ ਵਿੱਚ ਮੰਤਰੀ ਰਹੇ। ਔਰ ਮੇਰੀ ਮਦਰ, ਉਹਨਾਂ ਨੇ ਚੁਣਾਵ ਕਸੌਲੀ ਤੋਂ ਲੜਿਆ। ਉਹਨਾਂ ਦੇ ਕਦੇ ਸੰਮਤੀ ਦਾ ਚੁਣਾਵ, ਮੈਨੂੰ ਯਾਦ ਹੈ ਕਿ ਮੈਂ ਵੀ ਸੰਮਤੀ ਦੇ ਚੁਣਾਵ ਦੇ ਵਿੱਚ ਵੋਟ ਪਾਈ ਸੀ ਧਰਮਪੁਰ ਦੇ ਵਿੱਚ, ਜਦੋਂ ਮੈਂ ਐਕਟਿਵ ਮੈਂਬਰ ਕਾਂਗਰਸ ਦੀ ਬਣੀ। ਤੇ ਅੱਜ ਤੱਕ ਅਸੀਂ ਇੱਕ ਕਾਂਗਰਸ ਦੀਆਂ ਨੀਤੀਆਂ ਨੂੰ ਲੈ ਕੇ ਹੀ ਤੁਰਦੇ ਰਹੇ ਹਾਂ, ਜਨਤਾ ਦੀ ਸੇਵਾ ਕਰਦੇ ਹਾਂ ਔਰ ਇਹ ਸਾਡਾ ਇੱਕ ਧਰਮ ਹੈ ਸਾਡੇ ਪਰਿਵਾਰ ਦਾ, ਜਦ ਕਿ ਬਹੁਤ ਵੱਡੀ ਤਪੱਸਿਆ ਹੈ। ਇਹ ਜੀਵਨ ਕੋਈ ਆਸਾਨ ਨਹੀਂ ਹੈ, ਸੇਵਾ ਕਰਨੀ ਵੀ ਔਖੀ ਸੌਖੀ ਨਹੀਂ ਹੈ, ਬੜੀ ਔਖੀ ਹੈ। ਔਰ ਕਿਉਂ? ਕਿਉਂਕਿ ਸਿਆਸਤ ਦਾ ਜਿਹੜਾ ਸੰਬੰਧ ਹੈ ਉਹ ਅੱਜ ਦੇ ਸਮੇਂ ਵੀ ਦੇਖ ਰਹੇ ਹੋ ਕਿ ਇਮਾਨਦਾਰੀ ਔਰ ਸੇਵਾ ਨੂੰ ਦਰਕਨਾਰ ਕਰ ਦਿੱਤਾ ਗਿਆ ਹੈ।
ਸੇਵਾ ਦਾ ਜਿਹੜਾ ਸੰਬੰਧ ਹੈ, ਉਹ ਹੈ ਇਮਾਨਦਾਰੀ ਦੇ ਨਾਲ, ਪਰ ਸਿਆਸਤ ਵਿੱਚ ਰਹਿਣ ਵਾਲੇ ਅੱਜ ਜਾਂ ਤਾਂ ਕਲਯੁਗ ਆ ਗਿਆ ਹੈ, ਸਭ ਕੁਝ ਤਬਦੀਲ ਹੋ ਗਿਆ ਹੈ। ਇਹਨਾਂ ਚੀਜ਼ਾਂ ਦਾ ਧੋਖਾ, ਝੂਠ, ਫਰੇਬ, ਇਹ ਚੀਜ਼ਾਂ ਅੱਗੇ ਆ ਗਈਆਂ ਨੇ ਔਰ ਸੇਵਾ, ਇਮਾਨਦਾਰੀ ਔਰ ਵਫਾਦਾਰੀ, ਇਹ ਤਿੰਨ ਜਿਹੜਾ ਚੀਜ਼ਾਂ ਇਹ ਲੁਪਤ ਹੋ ਰਹੀਆਂ ਨੇ। ਜਿਹੜਾ ਚੁਣਾਵ ਆ ਰਿਹਾ ਹੈ, ਉਸ ਦੇ ਲਈ ਮੈਂ ਨਹੀਂ, ਇਹ ਜਿਹੜੀ ਜਨਤਾ ਹੈ, ਜਨਤਾ ਜਨਾਰਦਨ, ਉਹਨਾਂ ਦੇ ਕਹਿਣ ਕਰਕੇ ਹੀ ਆਉਣ ਵਾਲੇ ਚੁਣਾਵ ਦੇ ਵਿੱਚ ਐਪਲੀਕੇਸ਼ਨਾਂ ਮੰਗੀਆਂ, ਮੈਂ ਵੀ ਐਪਲੀਕੇਸ਼ਨ ਦਿੱਤੀ ਕਿਉਂਕਿ ਜਨਤਾ ਚਾਹੁੰਦੀ ਸੀ ਕਿ ਜ਼ਰੂਰ ਦੇਵਾਂ। ਔਰ ਦਸ ਸਾਲ ਤੋਂ ਮੈਂ ਦੇਖ ਰਹੀ ਹਾਂ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕ ਮੰਤਰੀ ਹੁੰਦੇ ਹੋਏ ਮੇਰਾ ਟਿਕਟ ਕੱਟ ਦਿੱਤਾ ਗਿਆ ਸੀ ਔਰ ਇੱਕ ਦਲਿਤ ਔਰਤ ਦਾ। ਔਰ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਅੱਜ ਦੀ ਡੇਟ ਦੇ ਵਿੱਚ ਵੀ ਮੈਂ ਪਹਿਲੀ ਪੰਜਾਬ ਦੇ ਵਿੱਚ ਦਲਿਤ ਔਰਤ ਹਾਂ ਜਿਸ ਨੇ ਹਿੰਦੁਸਤਾਨ ਦੀ ਅਦਾਲਤ ਦੇ ਵਿੱਚ, ਪਾਰਲੀਮੈਂਟ ਵਿੱਚ ਪੈਰ ਰੱਖਿਆ ਹੈ। ਕੋਈ ਵੀ ਅਜੇ ਤੱਕ ਕੋਈ ਵੀ ਦਲਿਤ ਮਹਿਲਾ ਚੁਣ ਕੇ ਨਹੀਂ ਗਈ ਹੈ ਕਿਸੇ ਵੀ ਪਾਰਟੀ ਦੀ, ਲੇਕਿਨ ਫਿਰ ਵੀ ਟਿਕਟ ਕੱਟ ਗਿਆ। ਪਰ ਮੈਂ ਉਸ ਸਮੇਂ ਨੂੰ ਆਪਣੇ ਆਪ ਦੇ ਵਿੱਚ ਇੱਕ ਤਪੱਸਿਆ ਦਾ ਰੂਪ ਲੈ ਕੇ ਮੰਨ ਕੇ ਬੈਠ ਗਈ ਕਿ ਕੋਈ ਗੱਲ ਨਹੀਂ, ਇਹ ਅੰਮ੍ਰਿਤ ਦਾ ਘੁੱਟ ਹੈ, ਪੀ ਲਓ। ਪਾਰਟੀ ਦੇ ਵਿੱਚ ਰਹੀ। ਉਸ ਦੇ ਬਾਅਦ ਤਿਆਰੀ ਫਿਰ ਜਨਤਾ ਦੇ ਪਿਆਰ ਦੇ ਨਾਲ ਉਹਨਾਂ ਵਿੱਚ ਘੁੰਮਦੀ ਰਹੀ, ਉਹਨਾਂ ਦੀਆਂ ਤਕਲੀਫਾਂ ਨੂੰ ਸੁਣਦੀ ਰਹੀ, ਜਿੱਥੇ ਵੀ ਜੋ ਕੁਝ ਮੈਂ ਹੱਲ ਕਰਵਾ ਸਕਦੀ ਸੀ ਕਰਵਾਉਂਦੀ ਰਹੀ। ਤੇ ਲੋਕਾਂ ਨੇ ਫਿਰ ਇਹੀ ਕਹਿ ਕੇ ਕਿ ਮੈਡਮ, ਅਗਲੀ ਆਪਨੇ ਆਣਾ ਹੀ ਆਣਾ ਹੈ ਔਰ ਅਪਲਾਈ ਕਰਨਾ ਹੈ, ਤੇ ਮੈਂ ਉਸ ਦੀ ਵੇਟ ਕਰ ਰਹੀ ਸੀ। ਹੁਣ ਜਨਤਾ ਦੀ ਆਵਾਜ਼ ਨੂੰ ਮੁੱਖ ਰੱਖ ਕੇ ਮੈਂ ਅਪਲਾਈ ਕੀਤਾ ਹੈ। ਜਿੱਥੇ ਤੱਕ ਹੁਸ਼ਿਆਰਪੁਰ ਦੀ ਜਨਤਾ ਦਾ ਸਵਾਲ ਹੈ, ਉਹਨਾਂ ਨੇ ਬਹੁਤ ਮਾਣ ਔਰ ਸਨਮਾਨ ਦਿੱਤਾ ਹੈ, ਸਾਨੂੰ ਹੀ ਨਹੀਂ ਦਿੱਤਾ, ਸਾਡੀ ਪਾਰਟੀ ਨੂੰ ਦਿੱਤਾ ਹੈ। ਅੱਜ ਵੀ ਬੈਠੇ ਨੇ, ਹਰ ਪਿੰਡ ਪਿੰਡ ਦੇ ਵਿੱਚ ਕਾਂਗਰਸ ਦੇ ਵਰਕਰ ਪੁਰਾਣੇ ਬੈਠੇ ਨੇ ਔਰ ਉਹ ਸਭ ਕੁਝ ਅਗਰ ਟਿਕਟ ਮਿਲਦਾ ਹੈ ਤੇ ਉਹ ਜ਼ਰੂਰ ਚਾਹੁੰਦੇ ਨੇ ਕਿ ਇਹੋ ਜਿਹਾ ਪਰਿਵਾਰ ਜਿਹੜਾ ਇਮਾਨਦਾਰੀ ਨਾਲ ਸੇਵਾ ਕਰਦਾ ਰਿਹਾ ਹੈ, ਪਾਰਟੀ ਦਾ ਵਫਾਦਾਰ ਰਿਹਾ ਹੈ ਔਰ ਵਿਕਾਸ ਦੇ ਕੰਮਾਂ ਨੂੰ ਅਹਿਮੀਅਤ ਦਿੱਤੀ ਹੈ, ਤੇ ਮੈਂ ਉਸ ਚੀਜ਼ ਦੀ ਇੰਤਜ਼ਾਰ ਕਰ ਰਹੀ ਹਾਂ। ਦੇਖੋ ਕੀ ਕੁਛ ਹੁੰਦਾ ਹੈ।
ਇੱਕ ਮੈਨੂੰ ਸਵਾਲ ਪੈਦਾ ਹੁੰਦਾ ਕਿ ਕਾਂਗਰਸ ਪਾਰਟੀ ਦੇ ਜੋ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀ ਔਰ ਉਹਨਾਂ ਨੇ ਆਪਣੀ ਪਾਰਟੀ ਨੂੰ ਛੱਡ ਕੇ ਬੀਜੇਪੀ ਨੂੰ ਜੁਆਇਨ ਕਰ ਲਿਆ, ਕਿਵੇਂ ਦੇਖਦੇ ਹੋ ਕਿ ਉਹਨਾਂ ਦੀ ਪਾਰਟੀ ਛੱਡਣ ਤੋਂ ਬਾਅਦ ਪਾਰਟੀ 'ਤੇ ਕਿੰਨਾ ਕੁ ਪ੍ਰਭਾਵ ਪਵੇਗਾ ਜੀ?
ਮੈਂ ਤਾਂ ਇਹ ਸਮਝਦੀ ਹਾਂ, ਮੈਂ ਕੈਪਟਨ ਅਮਰਿੰਦਰ ਸਿੰਘ ਜੀ ਨੂੰ, ਕਿਉਂਕਿ ਉਹ ਵੀ ਪੈਪਸੂ ਦੇ ਹੀ ਸੀਗੇ ਔਰ ਅਸੀਂ ਵੀ ਪੈਪਸੂ ਵਿੱਚ ਪੈਦਾ ਹੋਏ ਹਾਂ, ਲੇਕਿਨ ਕੋਈ ਪ੍ਰਭਾਵ ਨਹੀਂ ਪੈਣ ਵਾਲਾ ਹੈ। ਅਗਰ ਉਹ ਆਪਣੇ ਘਰ ਨੂੰ ਨਹੀਂ ਬਚਾ ਸਕੇ ਔਰ ਆਪਣੇ ਘਰ ਨੂੰ, ਮੈਂ ਤਾਂ ਇਹੀ ਸਮਝਦੀ ਹਾਂ ਕਿ ਉਜਾੜ ਕੇ ਗਏ ਨੇ ਔਰ ਦੂਜੀ ਜਗ੍ਹਾ ਚਲੇ ਗਏ, ਪਰ ਜਨਤਾ ਜਿਹੜੀ ਹੈ, ਕੋਈ ਪੰਜਾਬ ਦੀ ਜਨਤਾ ਹੈ, ਇੰਨੀ ਬੇਵਕੂਫ ਨਹੀਂ ਹੈ। ਚਾਹੀਦਾ ਤਾਂ ਉਹਨਾਂ ਨੂੰ ਇਹ ਸੀ ਕਿ ਕੈਪਟਨ ਸਾਹਿਬ ਨੂੰ ਕਿ ਇੰਨਾ ਮਾਨ ਸਨਮਾਨ ਦਿੱਤਾ ਹੈ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ, ਕਿ ਜਦੋਂ ਇਹ ਛੱਡ ਗਏ ਸੀ ਇੰਦਰਾ ਗਾਂਧੀ ਜੀ ਨੂੰ, ਚੌਦਾਂ ਸਾਲ ਬਾਅਦ ਸ਼ਾਇਦ ਇਹ ਵਾਪਸ ਆਏ ਨੇ, ਤੇ ਉਹਨਾਂ ਨੇ ਮਾਨ ਸਨਮਾਨ ਦੇ ਕੇ ਇੱਕ ਪੰਜਾਬ ਨੂੰ ਇਹਨਾਂ ਦੇ ਹੱਥ ਦੇ ਵਿੱਚ ਸੰਭਾਲ ਦਿੱਤਾ ਸੀ। ਉਹਨਾਂ ਨੂੰ ਆਪਣੇ ਘਰ ਨੂੰ ਛੱਡਣਾ ਨਹੀਂ ਚਾਹੀਦਾ ਸੀ ਔਰ ਸੰਭਾਲ ਕੇ ਰੱਖਣਾ ਚਾਹੀਦਾ ਸੀ। ਉਹ ਨਹੀਂ ਕਰ ਸਕੇ, ਜਿਹੜਾ ਮੈਂ ਦਿਲੋਂ ਚਾਹੁੰਦੀ ਹਾਂ ਇਹ ਕਰਨਾ ਚਾਹੀਦਾ ਸੀ।
ਸੋ ਦੋਸਤੋ, ਇਹ ਜਿਹੜਾ ਚੌਧਰੀ ਪਰਿਵਾਰ ਹੈ, ਟਿਕਟ ਨਾ ਮਿਲਣ ਦੇ ਬਾਵਜੂਦ ਵੀ ਡਟ ਕੇ ਪਾਰਟੀ ਦੇ ਪ੍ਰਤੀ, ਪਾਰਟੀ ਦੇ ਹੱਕ ਦੇ ਵਿੱਚ ਲੋਕਾਂ ਵਿੱਚ ਵਿਚਰਦੇ ਨੇ, ਕੰਮ ਕਰ ਰਹੇ ਨੇ। ਪਾਰਟੀ ਦੇ ਦੇਖਦੇ ਹੋਏ ਜੋ ਵੀ ਇਹਨਾਂ ਵੱਲੋਂ ਕੰਮ ਕੀਤੇ ਜਾ ਰਹੇ ਨੇ, ਉਹਨਾਂ ਦੀ ਭਰਪੂਰ ਸ਼ਲਾਘਾ ਵੀ ਹੋ ਰਹੀ ਹੈ। ਤੇ ਹੋਰ ਮੈਡਮ, ਇੱਕ ਸਵਾਲ ਇਹ ਬਣਦਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਜੋ ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਔਰ ਨਵਜੋਤ ਸਿੰਘ ਸਿੱਧੂ ਵਿੱਚ ਆਪਸੀ ਕੁਛ ਰੰਜਿਸ਼ਬਾਜ਼ੀ ਚੱਲ ਰਹੀ ਹੈ ਕੁਛ, ਜਾਂ ਉਹਨਾਂ ਵੱਲੋਂ ਸਿੱਧੂ ਸਾਹਿਬ ਵੱਲੋਂ ਕੋਈ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਤੇ ਰਾਜਾ ਸਾਹਿਬ ਵੱਲੋਂ ਉਹਨਾਂ ਨੂੰ ਉੱਥੇ ਨਹੀਂ ਪਹੁੰਚਿਆ ਜਾਂਦਾ ਜਾਂ ਉਹਨਾਂ ਦਾ ਬਾਈਕਾਟ ਕੀਤਾ ਜਾਂਦਾ, ਕੀ ਕਾਰਨ ਮੰਨਦੇ ਹੋ? ਪਾਰਟੀ ਨੂੰ ਕਿੰਨਾ ਕੁ ਇਹਦਾ ਨੁਕਸਾਨ ਹੋ ਸਕਦਾ?
ਮੈਂ ਨਹੀਂ ਸਮਝਦੀ ਹਾਂ। ਫਿਰ ਮੈਂ ਉਹੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਜਨਤਾ ਬੜੀ ਸਿਆਣੀ ਹੈ। ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ ਧੋਖਾ ਖਾ ਸਕਦੀ ਹੈ, ਪਰ ਹਮੇਸ਼ਾ ਨਹੀਂ। ਔਰ ਫਿਰ ਉਹ ਪੰਜਾਬੀ ਨੇ, ਇਹ ਛੋਟੀਆਂ-ਮੋਟੀਆਂ ਚੀਜ਼ਾਂ ਆਪਸ ਦੇ ਵਿੱਚ ਹੋ ਜਾਂਦੀਆਂ ਨੇ ਤੇ ਛੋਟੇ-ਮੋਟੇ ਤਕਰਾਰ ਠੀਕ ਵੀ ਹੋ ਜਾਂਦੇ ਨੇ। ਇਸ ਵੇਲੇ ਸਮਾਂ ਹੈ ਇਕੱਠੇ ਹੋ ਕੇ ਚੱਲਣ ਦਾ, ਇਕੱਠੇ ਹੋ ਕੇ ਪੰਜਾਬ ਦੀ ਏਕਤਾ ਔਰ ਅਖੰਡਤਾ ਇਕੱਲੀ ਪੰਜਾਬ ਦੀ ਨਹੀਂ ਹੈ, ਇਹ ਹਿੰਦੁਸਤਾਨ ਦੀ ਹੈ। ਇਸ ਨੂੰ ਕਾਇਮ ਰੱਖਣਾ, ਏਕਤਾ ਅਖੰਡਤਾ ਨੂੰ, ਇਹ ਸਾਰੇ ਇਕੱਠੇ ਹੋਣ ਦੇ ਵਿੱਚ ਹੀ ਫਾਇਦਾ ਹੈ ਔਰ ਇਕੱਠੇ ਹੋ ਕੇ ਹੀ ਚੱਲਣਗੇ। ਮੈਨੂੰ ਪੂਰੀ ਉਮੀਦ ਹੈ, ਦੋਨੋਂ ਹੀ ਬੜੇ ਸਿਆਣੇ ਨੇ।
ਵਿਧਾਨ ਸਭਾ ਇਲੈਕਸ਼ਨਾਂ ਦੇ ਵਿੱਚ ਵੀ ਰਾਹੁਲ ਗਾਂਧੀ ਜੀ ਵੱਲੋਂ ਇੱਕ ਦੌਰਾ ਕੀਤਾ ਗਿਆ ਸੀ ਪੰਜਾਬ ਦਾ, ਪਰ ਅਸਫਲਤਾ ਹਾਸਲ ਮਿਲੀ ਸੀ। ਕਿਵੇਂ ਦੇਖਦੇ ਹੋ ਜੀ?
ਸਫਲਤਾ ਹੁਣ ਜਨਤਾ ਦੇ ਹੱਥ ਵਿੱਚ ਹੈ। ਉਹ ਤਾਂ ਪੂਰੇ ਹਿੰਦੁਸਤਾਨ ਦੇ ਵਿੱਚ ਘੁੰਮ ਰਹੇ ਨੇ ਰਾਹੁਲ ਗਾਂਧੀ ਜੀ, ਮਿਹਨਤ ਵੀ ਕਰ ਰਹੇ ਨੇ, ਪੂਰਾ ਪਰਿਵਾਰ ਲੱਗਾ ਹੋਇਆ ਹੈ, ਇਸ ਤੇ ਵੱਡਾ ਤਾਂ ਕੁਝ ਹੋ ਨਹੀਂ ਸਕਦਾ। ਪਰ ਜਨਤਾ ਨੂੰ, ਕਿਉਂਕਿ ਉਹਨਾਂ ਦੀ ਜਿਹੜੀ ਵੋਟ ਹੈ, ਉਸ ਦੀ ਜਿਹੜੀ ਤਾਕਤ ਹੈ, ਉਹ ਲੋਕਤੰਤਰ ਨੂੰ ਬਚਾ ਸਕਦੀ ਹੈ। ਔਰ ਇਹ ਜਨਤਾ ਨੂੰ ਸੋਚਣਾ ਚਾਹੀਦਾ ਹੈ ਕਿ ਆਪਣੀ ਜਿਹੜੀ ਵੋਟ ਹੈ ਸਹੀ ਤਰੀਕੇ ਨਾਲ ਇਸਤੇਮਾਲ ਕਰੋਗੇ ਤੇ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਤਕਲੀਫਾਂ ਅੱਜ ਮਹਿਸੂਸ ਕਰ ਰਹੇ ਹਾਂ, ਭਾਈਚਾਰੇ ਭਾਈ ਭਾਈ ਨੂੰ ਲੜਾ ਰਹੇ ਨੇ, ਜਾਤ ਬਰਾਦਰੀਆਂ ਦੇ ਵਿੱਚ ਵੰਡ ਰਹੇ ਨੇ, ਇਹ ਸਭ ਕੁਝ ਖਤਮ ਹੋਣਾ ਚਾਹੀਦਾ। ਅਸੀਂ ਇਕਜੁੱਟ ਹੋ ਕੇ ਸਾਨੂੰ ਚੱਲਣਾ ਚਾਹੀਦਾ।
ਕਾਫੀ ਲੰਬਾ ਅਰਸਾ ਤੁਸੀਂ ਸਿਆਸਤ ਵਿੱਚ ਰਹੇ ਹੋ, ਇੱਕ ਏਜ ਵੀ ਹੋ ਗਈ ਹੈ, ਕੀ ਤੁਸੀਂ ਚਾਹੁੰਦੇ ਨਹੀਂ ਜਾਂ ਜਿਹੜਾ ਯੂਥ ਹੈ, ਯੂਥ ਅੱਗੇ ਆਵੇ, ਉਹਨੂੰ ਟਿਕਟ ਮਿਲੇ ਤੇ ਕੰਮ ਕਰਨ ਦਾ ਇੱਕ ਮੌਕਾ ਮਿਲਣਾ ਚਾਹੀਦਾ?
ਬਿਲਕੁਲ, ਮੈਂ ਚਾਹੁੰਦੀ ਹਾਂ ਕਿ ਇਹ ਜਿਹੜਾ ਭਵਿੱਖ ਹੈ ਹਿੰਦੁਸਤਾਨ ਦਾ, ਇਹ ਯੂਥ ਦੇ ਹੱਥ ਦੇ ਵਿੱਚ ਹੈ ਔਰ ਇਹ ਸਮਾਂ ਆ ਗਿਆ ਹੈ ਕਿ ਯੂਥ ਨੂੰ ਅੱਗੇ ਆਉਣਾ ਚਾਹੀਦਾ ਹੈ। ਲੇਕਿਨ ਇਕੱਲਾ ਯੂਥ ਵੀ ਕੁਛ ਨਹੀਂ ਕਰ ਸਕਦਾ। ਜਿਹੜੇ ਪੁਰਾਣੇ, ਜਿਨ੍ਹਾਂ ਨੇ ਇਹ ਜਿਹੜੀਆਂ ਸ਼ਾਖਾਵਾਂ ਹੈ ਨਾ ਦਰਖਤ ਦੇ ਵਿੱਚ ਤੁਸੀਂ ਦੇਖਦੇ ਹੋ, ਇਹ ਉਹਨਾਂ ਪੁਰਾਣੇ ਪਰਿਵਾਰਾਂ ਦੀ ਹੈ ਜਿਨ੍ਹਾਂ ਨੇ ਲੜਾਈ ਲੜ ਕੇ ਹਿੰਦੁਸਤਾਨ ਦੀ ਆਜ਼ਾਦੀ ਦੇ ਲਈ ਅੱਜ ਸਾਨੂੰ ਇੱਥੇ ਪਹੁੰਚਾਇਆ ਹੈ। ਇਸ ਕਰਕੇ ਉਹਨਾਂ ਨੂੰ ਵੀ ਨਾਲ ਰੱਖਣਾ ਚਾਹੀਦਾ। ਉਹ ਕੰਚਨ ਨੇ, ਸੋਨਾ ਹੈ। ਉਹਨਾਂ ਦੀ ਸੂਝ-ਬੂਝ ਦਾ ਫਾਇਦਾ ਯੂਥ ਨੂੰ ਉਠਾਉਣਾ ਚਾਹੀਦਾ ਹੈ ਔਰ ਤਦੇ ਇਹ ਹਿੰਦੁਸਤਾਨ ਸਾਡਾ ਹੋਰ ਤਰੱਕੀ ਕਰੇਗਾ।
ਇੱਕ ਮੈਡਮ, ਕੱਲ੍ਹ ਜਿਹੜਾ ਵਿਧਾਨ ਸਭਾ ਦੇ ਵਿੱਚ ਹੋਇਆ, ਭਗਵੰਤ ਸਿੰਘ ਮਾਨ ਵੱਲੋਂ ਕੁਛ ਅਜਿਹੇ ਸ਼ਬਦ ਵਰਤੇ ਗਏ ਨੇ ਜਿਨ੍ਹਾਂ ਨਾਲ ਇੱਕ ਮਨ ਨੂੰ ਠੇਸ ਵੀ ਲੱਗੀ ਹੈ, ਕਿਵੇਂ ਕੀ ਕਹਿਣਾ ਚਾਹੋਗੇ ਜੀ?
ਬਹੁਤ ਦੁਖਦਾਈ ਹੈ। ਕਦੇ ਨਹੀਂ ਸੋਚਿਆ ਕਿ ਵਿਧਾਨ ਸਭਾ ਦੇ ਵਿੱਚ ਜਾਂ ਮਿਊਨਿਸਪਲ ਕਮੇਟੀਆਂ ਦੇ ਵਿੱਚ ਜਾਂ ਲੋਕ ਸਭਾ ਦੇ ਵਿੱਚ ਇਹੋ ਜਿਹੇ ਲੋਕ ਆ ਜਾਣਗੇ ਕਿ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਸਾਡਾ ਜਿਹੜਾ ਕਨਸਟੀਟਿਊਸ਼ਨ ਹੈ, ਸੰਵਿਧਾਨ ਹੈ, ਉਹਦੇ ਵਿੱਚ ਕੀ ਕੀ ਲਿਖਿਆ ਹੋਇਆ ਹੈ, ਕਿਸ ਤਰੀਕੇ ਨਾਲ ਸਾਨੂੰ ਕਦਮ ਅੱਗੇ ਵਧਾਉਣਾ ਹੈ, ਆਪਣੀ ਕੁਰਸੀ ਦੀ ਇੱਜ਼ਤ ਮਾਨ ਮਰਿਆਦਾ ਵਿੱਚ ਰਹਿ ਕੇ ਸਾਨੂੰ ਅੱਗੇ ਵਧਣਾ ਹੈ। ਤੇ ਜੋ ਕੁਝ ਹੋ ਰਿਹਾ ਹੈ ਦਿਨ ਪ੍ਰਤੀ ਦਿਨ, ਖਾਸ ਤੌਰ ਤੇ ਮੁੱਖ ਮੰਤਰੀ ਜੀ ਨੂੰ ਮੈਂ ਕਹਿਣਾ ਚਾਹੁੰਦੀ ਹਾਂ ਕਿ ਸੰਯਮ ਦੇ ਵਿੱਚ ਰਹਿਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਔਰ ਕੋਈ ਅਪਸ਼ਬਦ ਜਿਹੜਾ ਹੈ ਉਹ ਮੂੰਹ ਤੇ ਨਹੀਂ ਲੈਣਾ ਚਾਹੀਦਾ। ਵਿਪਕਸ਼ ਦਾ ਤਾਂ ਕੰਮ ਹੈਗਾ ਹੀ ਸ਼ੋਰ ਕਰਨਾ, ਲੇਕਿਨ ਸਾਡਾ ਕੰਮ ਇਹ ਹੈ ਕਿ ਨਿਯੰਤਰਣ ਦੇ ਵਿੱਚ ਰਹਿਣਾ ਔਰ ਇਹ ਬਹੁਤ ਜ਼ਰੂਰੀ ਹੈ, ਨਹੀਂ ਤਾਂ ਅਸੀਂ ਯੂਥ ਨੂੰ ਕੀ ਸਿੱਖਿਆ ਦੇਵਾਂਗੇ?
ਇੱਕ ਮੈਡਮ, ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ, ਕਿਵੇਂ ਦੇਖਦੇ ਹੋ ਇਹਨੂੰ? ਕਾਂਗਰਸ ਪਾਰਟੀ ਵੱਲੋਂ ਵੀ ਕੋਈ ਅਹਿਮ ਭੂਮਿਕਾ ਨਹੀਂ ਨਿਭਾਈ ਜਾ ਰਹੀ ਇਹਨਾਂ ਦੇ ਸਮਰਥਨ ਦੇ ਵਿੱਚ।
ਕਿਉਂਕਿ ਕਾਂਗਰਸ ਪਾਰਟੀ ਸੱਤਾ ਦੇ ਵਿੱਚ ਹੀ ਨਹੀਂ ਹੈ। ਗੱਲ ਤਾਂ ਇਹ ਹੈ, ਸ਼ੋਰ ਸ਼ਰਾਬਾ ਤਾਂ ਕਰਦੇ ਨੇ, ਬੜਾ ਇਹ ਵੀ ਅਨਫੋਰਚੂਨੇਟ ਹੈ ਕਿ ਕਿਸਾਨ ਜਿਹੜੇ ਅੰਨਦਾਤਾ ਕਹਿਲਾਉਂਦੇ ਨੇ, ਉਹ ਸੜਕਾਂ ਦੇ ਉੱਤੇ ਬੈਠੇ ਹੋਏ ਨੇ, ਬਾਰਿਸ਼ ਦੇ ਵਿੱਚ, ਆਂਧੀ ਦੇ ਵਿੱਚ, ਠੰਡ ਦੇ ਵਿੱਚ ਆਪਣੇ ਆਪ ਨੂੰ ਪਰੇਸ਼ਾਨ ਕਰਕੇ, ਕਿੱਥੇ ਟੱਬਰ ਬੈਠਾ ਹੈ, ਕਿੱਥੇ ਬੱਚੇ ਨੇ, ਕਿੱਥੇ ਖੁਦ ਬਜ਼ੁਰਗ ਬੈਠੇ ਹੋਏ ਨੇ। ਤੇ ਕੋਈ ਨਾ ਕੋਈ ਹੱਲ ਅੱਜ ਸਮੇਂ ਦੀ ਮੰਗ ਹੈ। ਮੈਂ ਤਾਂ ਜਦੋਂ ਮੈਂਬਰ ਪਾਰਲੀਮੈਂਟ ਸੀ ਤੇ ਜਿਹੜੀ ਕੰਸਲਟੇਟਿਵ ਕਮੇਟੀ ਸਾਡੀ ਹੁੰਦੀ ਹੈ, ਦੋ ਤਿੰਨ ਵਾਰ ਮੈਂ ਸਾਂਸਦ ਬਣੀ, ਦੋ ਵਾਰ ਮੈਂ ਐਗਰੀਕਲਚਰ ਮੇਰਾ ਸਬਜੈਕਟ ਰਿਹਾ ਔਰ ਮੈਂ ਉਹੀ ਲੈਂਦੀ ਰਹੀ। ਸਵਾਮੀਨਾਥਨ ਜੀ ਮੇਰੇ ਨਾਲ ਹੀ ਮੈਂਬਰ ਸੀਗੇ ਔਰ ਅਸੀਂ ਇਹ ਗੱਲਾਂ ਕਰਦੇ ਸੀ, ਇਹਨਾਂ ਦੇ ਮੁੱਦੇ ਉਠਾਉਂਦੇ ਸੀ। ਪਰ ਮੈਨੂੰ ਆਸ ਤਾਂ ਹੈ ਕਿ ਇਹ ਮਿਲ ਜੁਲ ਕੇ ਆਪਸ ਦੇ ਵਿੱਚ ਸਭ ਕੁਝ ਸਹੀ ਹੋ ਜਾਏਗਾ। ਜੋ ਉਹ ਚਾਹੁੰਦੇ ਨੇ ਉਹਨਾਂ ਦੀ ਮਦਦ ਕੀਤੀ ਜਾਏ ਕਿਸਾਨਾਂ ਦੀ ਸਮੇਂ ਦੇ ਮੁਤਾਬਿਕ ਜਿਹੜਾ ਹੈ, ਔਰ ਜਿਹੜੀਆਂ ਉਹਨਾਂ ਦੀਆਂ ਸ਼ਰਤਾਂ ਨੇ, ਕੋਸ਼ਿਸ਼ ਕੀਤੀ ਜਾਏ ਕਿ ਕੁਛ ਨਾ ਕੁਛ ਉਹ ਪੂਰੀਆਂ ਹੋ ਜਾਣ।
ਤੁਹਾਨੂੰ ਜੇ ਟਿਕਟ ਮਿਲਦੀ ਹੈ, ਤੁਸੀਂ ELECTION ਜਿੱਤਦੇ ਹੋ, ਤੇ ਕੀ ਤੁਹਾਡੀਆਂ ਨੀਤੀਆਂ ਹੋਣਗੀਆਂ? ਕਿਵੇਂ ਤੁਸੀਂ ਵਿਕਾਸ ਕਾਰਜ ਦੇ ਪ੍ਰਤੀ ਲੋਕਾਂ ਦੇ ਵਿੱਚ ਵਿਚਰੋਗੇ?
ਦੇਖੋ, ਜਿੱਥੇ ਤੱਕ ਵਿਕਾਸ ਦਾ ਕੰਮ ਹੈ, ਕਿਉਂਕਿ ਮੈਂ ਨਈ ਤਾਂ ਹੈ ਨਹੀਂ, ਇਹ ਇੱਕ ਇੱਕ ਪਿੰਡ, ਇੱਕ ਇੱਕ ਰਸਤਾ ਸਾਰਾ ਇੱਕ ਲੋਕੀ ਮੈਨੂੰ ਜਾਣਦੇ ਨੇ, ਮੈਂ ਲੋਕਾਂ ਨੂੰ ਜਾਣਦੀ ਹਾਂ, ਤਕਲੀਫਾਂ ਨੂੰ ਮੈਂ ਵੀ ਪਹਿਚਾਣਦੀ ਹਾਂ ਉਹਨਾਂ ਦੀ। ਜਿਹੜੇ ਮੇਰੇ ਕੰਮ ਅਧੂਰੇ ਰਹਿ ਗਏ ਸੀ ਔਰ ਮੈਂ ਅੱਜ ਵੀ ਦੇਖ ਰਹੀ ਹਾਂ ਕਿ ਉਹ ਪੂਰੇ ਨਹੀਂ ਹੋਏ ਹੈ, ਪਰ ਉਹਨਾਂ ਨੂੰ ਮੈਂ ਚਾਹੁੰਦੀ ਹਾਂ ਕਿ ਪਹਿਲੇ ਫਰਸਟ ਪ੍ਰੈਫਰੈਂਸ ਉਹਨਾਂ ਨੂੰ ਦੇਵਾਂ ਕਿ ਉਹ ਚੀਜ਼ਾਂ ਪੂਰੀਆਂ ਹੋ ਜਾਣ। ਔਰ ਅਗਰ ਜਨਤਾ ਦੀ ਜਿਹੜੇ ਦੁੱਖ ਸੁੱਖ ਨੇ, ਉਹਨਾਂ ਦੇ ਦੁੱਖ ਸੁੱਖ ਨੂੰ ਆਪਣਾ ਦੁੱਖ ਸੁੱਖ ਸਮਝ ਕੇ ਤਦੇ ਮੈਂ ਪੂਰਾ ਕਰ ਸਕਦੀ ਹਾਂ, ਅਗਰ ਮੈਨੂੰ ਕੋਈ ਵਾਹਿਗੁਰੂ ਮੌਕਾ ਦੇਵੇਗਾ।
ਹੁਸ਼ਿਆਰਪੁਰ ਵਾਸੀਆਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ ਜੀ?
ਮੈਂ ਤਾਂ ਹੁਸ਼ਿਆਰਪੁਰ ਨਿਵਾਸੀਆਂ ਦਾ ਕਰਜ਼ ਚੁਕਤਾ ਨਹੀਂ ਕਰ ਸਕਦੀ, ਕਿਉਂਕਿ ਜਦੋਂ ਮੈਂ ਇੱਥੇ ਪਹਿਲੀ ਵਾਰ ਚੁਣਾਵ ਦੇ ਵਿੱਚ ਆਈ ਹਾਂ, ਇਹਨਾਂ ਨੇ ਜਿਹੜਾ ਮਾਨ ਔਰ ਸਨਮਾਨ ਦਿੱਤਾ ਹੈ, ਔਰ ਇੱਥੇ ਤੱਕ ਕਿ ਹਿੰਦੁਸਤਾਨ ਦੇ ਵਿੱਚ ਮੰਤਰੀ ਬਣਾਇਆ ਗਿਆ ਡਾਕਟਰ ਮਨਮੋਹਨ ਸਿੰਘ ਜੀ ਦੀ ਸਰਕਾਰ ਦੇ ਵਿੱਚ, ਉਹ ਮਾਣ ਔਰ ਸਨਮਾਨ ਹੁਸ਼ਿਆਰਪੁਰ ਦੀ ਜਨਤਾ ਨੂੰ ਡਾਕਟਰ ਮਨਮੋਹਨ ਸਿੰਘ ਜੀ ਨੇ ਦਿੱਤਾ ਸੀ। ਕੰਮ ਕਾਜ ਨੂੰ ਦੇਖ ਕੇ, ਇਮਾਨਦਾਰੀ ਨੂੰ ਵੇਖ ਕੇ, ਵਫਾਦਾਰੀ ਨੂੰ ਵੇਖ ਕੇ ਚੰਗੀ ਤਰ੍ਹਾਂ ਨਾਲ ਤੋਲਿਆ, ਪਰਖਿਆ ਔਰ ਫਿਰ ਇਹ ਇੱਕ ਤਿਲਕ ਸਾਡੇ ਮੱਥੇ ਤੇ ਲਗਾਇਆ, ਤੇ ਮੈਂ ਉਸ ਦਾ ਹੀ ਮਾਨ ਸਨਮਾਨ ਕਰਦੀ ਹੋਈ ਉਹਨਾਂ ਨੂੰ ਇਹੀ ਸੰਦੇਸ਼ਾ ਦੇਣੀ ਚਾਹੁੰਦੀ ਕਿ ਤੁਹਾਡੇ ਲਈ ਸੰਤੋਸ਼ ਚੌਧਰੀ ਉਹੀ ਸੰਤੋਸ਼ ਚੌਧਰੀ ਹੈ ਜਿਸ ਨੂੰ ਤੁਸੀਂ ਦੋ ਹਜ਼ਾਰ ਨੌ ਦੇ ਵਿੱਚ ਚੁਣ ਕੇ ਭੇਜਿਆ ਸੀ। ਹਾਲਾਤ ਸੀ ਕੁਝ ਬਦਲ ਗਏ, ਲੇਕਿਨ ਮੈਂ ਆਪਣੇ ਪਰਿਵਾਰ ਦੇ ਵਿੱਚ ਹੀ ਰਹੀ ਹਾਂ ਔਰ ਉਹ ਕੜਵੇ ਘੁੱਟ ਨੂੰ ਅੰਮ੍ਰਿਤ ਸਮਝ ਕੇ ਪੀਂਦੀ ਰਹੀ ਹਾਂ ਔਰ ਮੈਂ ਸੇਵਾ ਕਰਦੀ ਰਵਾਂਗੀ। ਨਹੀਂ, ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਅ, ਸ਼੍ਰੀਮਤੀ ਸੰਤੋਸ਼ ਚੌਧਰੀ ਜੀ, ਜਿਨ੍ਹਾਂ ਵੱਲੋਂ ਅ, ਇੱਕ ਹੁਸ਼ਿਆਰਪੁਰ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਉਹਨਾਂ ਨੂੰ ਜੇ ਟਿਕਟ ਮਿਲਦੀ ਹੈ ਤਾਂ ਜਿਤਾ ਕੇ ਲੋਕ ਸਭਾ ਵਿੱਚ ਭੇਜਿਆ ਜਾਵੇ ਤੇ ਉਹਨਾਂ ਵੱਲੋਂ ਜੋ ਵਿਕਾਸ ਕਾਰਜ ਨੇ, ਜੋ ਲੋਕਾਂ ਦੇ ਹੱਕਾਂ ਪ੍ਰਤੀ ਇੱਕ ਆਵਾਜ਼ ਚੁੱਕਣ ਦੀ ਅ, ਇੱਕ ਸ਼ਮਤਾ ਰੱਖਦੇ ਨੇ ਔਰ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਦੇ ਵਿੱਚ ਰਹਿ ਕੇ ਲੋਕ ਸਭਾ ਦੇ ਵਿੱਚ ਵੀ ਉਹਨਾਂ ਵੱਲੋਂ ਜਿੱਤ ਹਾਸਲ ਕਰਕੇ ਤਾਂ ਪਹਿਲਾਂ ਵੀ ਆਵਾਜ਼ ਉਠਾਈ ਗਈ ਸੀ। ਸੋ ਉਸੇ ਚੀਜ਼ ਨੂੰ ਦੇਖਦੇ ਹੋਏ ਇਸ ਵਾਰ ਵੀ ਉਹਨਾਂ ਦਾ ਇਹ ਜੋ ਚੋਣ ਮਨੋਰਥ ਹੈ, ਜੋ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਰਹਿਣਗੇ, ਤਾਂ ਉਹਨਾਂ ਵੱਲੋਂ ਇੱਕ ਅਪੀਲ ਕੀਤੀ ਗਈ ਉਹਨਾਂ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਜ਼ਰੂਰ ਭੇਜਿਆ ਜਾਵੇ। G B C update ਲਈ ਕੈਮਰਾਮੈਨ ਪਵਨ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਇਜਾਜ਼ਤ ਦਿਓ, ਧੰਨਵਾਦ।